ਕਾਰ ਜੀ।
ਲੈ ਬਈ, ਦੋ ਹਜ਼ਾਰ ਵੀਹ ਮਾਡਲ ਤੇ ਗੱਡੀ ਮਿੱਤਰੋ ਛੇ ਲੱਖ ਰੁਪਏ ਦੀ, ਕਰਾ ਦਈਏ ਲੋਨ ਪੂਰਾ?
ਬਿਲਕੁਲ ਬਿਲਕੁਲ ਭਾਈ, ਪੂਰਾ ਲੋਨ ਹੋ ਜਾਊਗਾ ਇਹਦੇ 'ਚ।
ਜਿਹੜੇ ਕਿਸੇ ਮੇਰੇ ਵੀਰ ਦੀ ਪ੍ਰੋਫਾਈਲ ਬਾਹਲੀ ਘੈਂਟ ਹੈ, ਆਹ ਗੱਡੀ ਫੁੱਲ ਬਟਾ ਫੁੱਲ ਲੋਨ ਤੇ ਮਿੱਤਰੋ ਲੈ ਜਾਓ। ਆਧਾਰ ਕਾਰਡ, ਪੈਨ ਕਾਰਡ ਜਾਂ ਆਪਣੇ ਜਿਹੜੇ ਬੈਂਕ ਬੁੱਕ ਦੇ ਡਾਕੂਮੈਂਟ ਹੁੰਦੇ ਨੇ, ਉਹ ਲੈ ਆਇਓ, ਗੱਡੀ ਲੈ ਜਾਓ, ਕੋਈ ਚੱਕਰ ਨਹੀਂ।
ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ, ਸਤਾਰਾਂ ਮਾਡਲ ਗੱਡੀ ਜੀ। ਬਿਲਕੁਲ ਜੀ।
ਕਮਾਲ ਨਹੀਂ ਕਰ ਰਿਹਾ? ਸਤਾਰਾਂ ਮਾਡਲ ਦੀ ਕਾਰ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਲੈ ਜਾਓ। ਮਾਡਲ ਕਿੰਨਾ ਜੀ ਇਹਦਾ?
ਜੀ ਭਾਈ ਭਾਈ ਦੋ ਹਜ਼ਾਰ ਉੱਨੀ ਮਾਡਲ, ਐਸ ਐਕਸ ਮਾਡਲ ਹੈ ਜੀ। ਸਨਰੂਫ ਵਗੈਰਾ, ਡੀਜ਼ਲ, ਆਟੋਮੈਟਿਕ, ਸਾਰੇ ਫੀਚਰ ਅਵੇਲੇਬਲ ਹੈ। ਨਾਲ ਨੰਬਰ ਵੀ ਪੰਜਾਬ ਆ ਗਿਆ ਜੀ।
ਡੀਜ਼ਲ ਹੈ ਮਿੱਤਰੋ, ਸਭ ਤੋਂ ਖਾਸ ਗੱਲ ਆਟੋਮੈਟਿਕ, ਕਲਰ ਬਲੈਕ ਆ ਗਿਆ।
ਤੇ ਗੱਡੀ ਚੱਲੀ ਹੈ ਸਿਰਫ ਅਠੱਤੀ ਹਜ਼ਾਰ ਕਾਰ।
ਸਿਰਫ ਅਠੱਤੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਬਾਈ, ਪੈਟਰੋਲ ਵੇਰੀਐਂਟ ਦੇ ਨਾਲ, ਜਮੀ ਨਵੀਂ ਕਾਰ ਹੈ ਮਿੱਤਰੋ। ਤੇ ਇਹਦੇ ਪੈਸੇ ਕਿੰਨੇ ਹੋਣਗੇ ਜੀ?
ਬਿਲਕੁਲ ਨਵੀਂ ਕਾਰ ਹੈ ਬਾਈ। ਇਹ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਜੀ।
ਪੰਜ ਲੱਖ ਪਚਾਨਵੇਂ ਦੀ ਆ ਬਣ। ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਹਿੰਦਾ ਪੰਜਾਬ ਦਾ ਇੱਕ ਟਰਸਟਡ ਭਰੋਸੇਮੰਦ ਕਾਰ ਬਾਜ਼ਾਰ ਹੈ। ਜੇ ਕਿਸੇ ਆਪਣੇ ਭਰਾ ਨੇ ਪੰਜਾਬ ਨੰਬਰ ਜਾਂ ਸਿਰਫ Chandigarh ਨੰਬਰ ਗੱਡੀ, ਕੱਲੀ ਇੱਥੇ ਗੱਲ ਖਤਮ ਨਹੀਂ ਹੁੰਦੀ, ਆਲਮੋਸਟ ਨੱਬੇ ਪਰਸੈਂਟ ਗੱਡੀਆਂ ਫਸਟ ਓਨਰ ਹੀ ਹੁੰਦੀਆਂ ਨੇ।
ਸਾਰੀ ਫਸਟ ਓਨਰ ਹੁੰਦੀ ਜੀ।
ਤੇ ਬਾਈ ਹੋਰ ਪਹਿਲਾਂ ਖੁਦ ਚੈੱਕ ਕਰਦੇ ਨੇ, ਉਸ ਤੋਂ ਬਾਅਦ ਕਾਊਂਟਰ ਤੇ ਗੱਡੀ ਆਉਂਦੀ ਹੈਗੀ ਮਿੱਤਰੋ। ਤੇ ਰੇਟ ਦੀ ਗੱਲ ਕਰੋਗੇ, ਮੈਂ ਕਹਿੰਦਾ ਪੰਜਾਬ ਤੇ Chandigarh ਦੇ ਵਿੱਚ ਰੀਜ਼ਨੇਬਲ ਰੇਟ ਤਾਂ ਹੈਗੀ ਹੈਗੇ ਨੇ, ਬਾਕੀ ਕੁਆਲਿਟੀ ਤੁਹਾਨੂੰ ਟੌਪ ਦੀ ਮਿਲੂਗੀ। ਸਤਿ ਸ਼੍ਰੀ ਅਕਾਲ ਵੀਰੇ, ਤੇ ਇੱਕ ਵਾਰੀ ਐਡਰੈਸ ਦੱਸ ਦਿਓ ਆਪਣੇ ਭਰਾ ਨੂੰ, ਕਿਸੇ ਨੇ ਉਰੇ ਆਉਣਾ ਹੋਵੇ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਭਾਈ ਆਪਣਾ Mohali 'ਚ ਪੈਂਦਾ ਬਲੌਂਗੀ ਤੇ S U number ਤਿੰਨ ਐਂਡ ਚਾਰ ਗ੍ਰੀਨ ਇਨਕਲੇਵ, ਆਪਣਾ Chandigarh ਖਰੜ ਹਾਈਵੇ ਤੇ ਹੈ ਭਾਈ ਆਪਣਾ ਇਹ।
satguru car deals, ਉਹ ਬੋਰਡ ਲੱਗਿਆ ਹੋਇਆ ਜੀ। ਬਾਕੀ ਤੁਸੀਂ Google Map ਤੇ ਡਾਇਰੈਕਟ ਲੋਕੇਸ਼ਨ ਵੀ ਭਰ ਸਕਦੇ ਹੋ। ਬਾਕੀ ਸਕਰੀਨ ਤੇ ਨੰਬਰ ਭਰਾ ਹੋਰਾਂ ਦੇ ਆਪਾਂ ਨੇ ਚਲਾ ਰੱਖੇ ਨੇ। ਆਪਣੇ ਕਿਸੇ ਵੀ ਵੀਰ ਭਾਈ ਨੇ ਸਿਰਫ ਪੰਜਾਬ ਤੇ Chandigarh ਨੰਬਰ ਗੱਡੀਆਂ ਲੈਣੀਆਂ ਹੋਣ ਤਾਂ ਆਹ ਵੀਡੀਓ ਤੁਹਾਡੇ ਲਈ ਬੜੀ ਜ਼ਬਰਦਸਤ ਹੋਣ ਵਾਲੀ ਹੈ ਮਿੱਤਰੋ। ਕਰੀ ਸਟਾਰਟ ਜੀ। ਲਓ, ਸਭ ਤੋਂ ਪਹਿਲੀ ਕਹਿੰਦਾ ਯਾਰਾਂ ਹੋਰਾਂ ਦੀ ਪਸੰਦ, ਕਹਿੰਦਾ ਥਾਰ ਦਵਾ ਦੇ, ਕਾਲੀ ਦਵਾ ਦੇ ਹੈ।
ਬਿਲਕੁਲ ਭਾਈ, ਬਿਲਕੁਲ ਬਿਲਕੁਲ ਭਾਈ ਬਿਲਕੁਲ। ਇਹ ਭਾਈ ਆਪਣਾ ਦੋ ਹਜ਼ਾਰ ਬਾਈ ਮਾਡਲ ਆ ਗਈ, ਪੈਟਰੋਲ ਦੀ ਫੋਰ ਬਾਈ ਫੋਰ ਮੈਨੂਅਲ ਜੀ।
ਮਾਡਲ ਜੀ ਬਾਈ ਜੀ। ਲਓ ਵੀ, ਫੋਰ ਬਾਈ ਫੋਰ ਪੈਟਰੋਲ ਵੇਰੀਐਂਟ ਦੇ ਨਾਲ ਮੈਨੂਅਲ ਟਰਾਂਸਮਿਸ਼ਨ ਹੈਗਾ ਇਹਦੇ ਵਿੱਚ, ਦੋ ਹਜ਼ਾਰ ਬਾਈ ਬਾਈ।
ਹਾਂਜੀ ਹਾਂਜੀ ਭਾਈ, ਬਾਈ ਮਾਡਲ ਜੀ।
ਪੈਸੇ ਜੀ ਬਾਈ ਦੇ?
ਪੈਸੇ ਇਹ ਆਪਾਂ ਨੂੰ ਮਿਲ ਜੇਗੀ ਦਸ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਜੀ।
ਰਿਕਾਰਡ ਜਮੀ ਤੋੜ ਦੇਣੇ ਨਾ ਅੱਜ ਆਪਣੇ ਹੀ ਰਿਕਾਰਡ।
ਬਿਲਕੁਲ ਭਾਜੀ ਬਿਲਕੁਲ ਬਿਲਕੁਲ, ਆਪਣੇ ਰਿਕਾਰਡ ਆਪ ਹੀ ਤੋੜ ਦੇਣੇ ਭਾਈ,
ਦਸ ਲੱਖ ਨੱਬੇ। ਤੇ ਹਾਂ, ਕੁਝ ਕੁ ਕਾਰਾਂ ਦਾ ਤੁਹਾਨੂੰ ਆਪਾਂ ਇਹੀ ਦਿਖਾ ਦਾਂਗੇ ਜਿਹਤੇ ਆਪਣਾ ਭਰਾ ਪਹਿਲਾਂ ਵੀ ਚੱਲੇ ਤੇ ਫੁੱਲ ਬਟਾ ਫੁੱਲ ਲਾਉਣਾ ਕਰਾ ਦਾਂਗੇ।
ਫੁੱਲ ਬਟਾ ਬਿਲਕੁਲ।
ਇਹ ਆ ਗਈ ਆਪਣੀ ਜੀ ਬਰੀਜ਼ਾ।
ਹਾਂਜੀ ਹਾਂਜੀ। ਇਹ ਬਰੀਜਾ ਆ ਗਈ ਭਾਈ, ਸਤਾਰਾਂ ਮਾਡਲ, ਡੀਜ਼ਲ ਦੀ ਕਾਰ ਹੈ ਜੀ, ਵਧੀਆ ਗੱਡੀ ਹੈ ਜੀ।
ਹਾਂਜੀ,
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਸਾਢੇ ਪੰਜ ਲੱਖ ਰੁਪਏ ਦੀ।
ਲੈ ਵੀ ਸਾਢੇ ਪੰਜ ਲੱਖ ਰੁਪਏ ਦੀ ਦੋ ਹਜ਼ਾਰ ਸਤਾਰਾਂ ਡੀਜ਼ਲ ਵੇਰੀਐਂਟ ਦੇ ਨਾਲ।
ਹਾਂਜੀ ਹਾਂਜੀ।
ਲੈ ਵੀ ਐਕਸ ਯੂ ਵੀ ਆ ਗਈ ਮਿੱਤਰੋ ਤਿੰਨ ਸੌ ਪੈਟਰੋਲ ਜੀ।
ਇਹ ਆ ਗਈ ਭਾਈ, ਬਿਲਕੁਲ ਪੈਟਰੋਲ ਦੇ ਵਿੱਚ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਪੈਟਰੋਲ ਹੈ, ਮੈਨੂਅਲ ਟਰਾਂਸਮਿਸ਼ਨ ਹੈ ਜੀ।
ਹਾਂਜੀ,
ਇਹ ਆਪਾਂ ਨੂੰ ਮਿਲ ਜੇਗੀ ਛੇ ਲੱਖ ਰੁਪਏ ਦੀ ਕਾਰ ਜੀ।
ਲੈ ਬਈ ਦੋ ਹਜ਼ਾਰ ਵੀਹ ਮਾਡਲ ਤੇ ਗੱਡੀ ਮਿੱਤਰੋ ਛੇ ਲੱਖ ਰੁਪਏ ਦੀ, ਕਰਾ ਦਈਏ ਲੋਨ ਪੂਰਾ?
ਬਿਲਕੁਲ ਬਿਲਕੁਲ ਭਾਈ, ਪੂਰਾ ਲੋਨ ਹੋ ਜਾਊਗਾ ਇਹਦੇ 'ਚ।
ਜਿਹੜੇ ਕਿਸੇ ਮੇਰੇ ਵੀਰ ਦੀ ਪ੍ਰੋਫਾਈਲ ਬਾਹਲੀ ਘੈਂਟ ਹੈ, ਆਹ ਗੱਡੀ ਫੁੱਲ ਬਟਾ ਫੁੱਲ ਲੋਨ ਤੇ ਮਿੱਤਰੋ ਲੈ ਜਾਓ। ਆਧਾਰ ਕਾਰਡ, ਪੈਨ ਕਾਰਡ ਜਾਂ ਆਪਣੇ ਜਿਹੜੇ ਬੈਂਕ ਬੁੱਕ ਦੇ ਡਾਕੂਮੈਂਟ ਹੁੰਦੇ ਨੇ, ਉਹ ਲੈ ਆਇਓ, ਗੱਡੀ ਲੈ ਜਾਓ, ਕੋਈ ਚੱਕਰ ਨਹੀਂ। ਇਹਦੇ ਬਰਾਬਰੀ ਦੀ ਵੱਡੀ ਭੈਣ ਖੜੀ ਹੈ ਮਿੱਤਰੋ, ਲਾਇਆ ਲੂਏ ਪਏ ਹੋਏ ਇਹਨਾਂ ਨੇ, ਪੰਜ ਸੌ ਆ ਗਈ ਇਹ।
ਹਾਂਜੀ ਭਾਈ, ਉਹ ਐਕਸ ਯੂ ਤਿੰਨ ਸੌ ਸੀਗੀ, ਐਕਸ ਯੂ ਪੰਜ ਸੌ ਆ ਗਈ ਜੀ।
ਇਹ ਹੈਗਾ ਵੀ ਟੌਪ ਮਾਡਲ ਹਨਾ।
ਹਾਂਜੀ ਜੀ, ਇਹ ਆਪਣਾ ਭਾਈ ਦੋ ਹਜ਼ਾਰ ਉੱਨੀ ਮਾਡਲ ਡਬਲਯੂ ਨਾਈਨ ਜੀ। ਇਸਮੇਂ ਪੁਸ਼ Button, sunroof, ਹਰ ਚੀਜ਼ ਅਵੇਲੇਬਲ ਹੈ।
W nine.
ਆਫਟਰ ਮਾਰਕੀਟ ਟਾਇਰ ਅਲੋਇਜ਼ ਵਧੀਆ ਪਵਾਏ ਬੰਦੇ ਨੇ।
ਹਾਂਜੀ।
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਕਾਰ ਜੀ।
ਲੈ ਵੀ ਅੱਠ ਲੱਖ ਪੈਂਹਠ ਹਜ਼ਾਰ ਰੁਪਏ ਦੀ ਐਕਸ ਯੂ ਵੀ ਆ ਬਣ ਜੂਗੀ।
ਹਾਂਜੀ।
ਲਓ ਬਈ ਟਾਟਾ ਸਫਾਰੀ।
ਇਹ ਭਾਈ ਸਫਾਰੀ ਆ ਗਈ ਆਪਣਾ ਦੋ ਹਜ਼ਾਰ ਇੱਕੀ ਮਾਡਲ, ਨਿਊ ਸ਼ੇਪ ਦੀ ਕਾਰ ਹੈ ਜੀ।
ਹਾਂਜੀ।
ਡੀਜ਼ਲ ਦੀ ਕਾਰ ਹੈ, ਮੈਨੂਅਲ, ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਨੌ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਕਾਰ ਜੀ।
ਇੱਕੀ ਮਾਡਲ ਹੈ ਮਿੱਤਰੋ, ਇੱਕੀ ਮਾਡਲ ਦੀ ਟਾਟਾ ਸਫਾਰੀ। ਤੇ ਕਰੇਟਾ ਜੀ?
ਕਰੇਟਾ ਆ ਗਈ ਭਾਈ ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ ਦੀ ਮੈਨੂਅਲ ਕਾਰ ਹੈ ਜੀ।
ਹਾਂਜੀ।
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਜੀ।
ਪੰਜ ਲੱਖ ਪੈਂਹਠ ਦੀ, ਦੋ ਹਜ਼ਾਰ ਸਤਾਰਾਂ ਮਾਡਲ।
ਪੈਂਹਠ, ਸਤਾਰਾਂ ਮਾਡਲ ਕਰੇਟਾ, ਟਾਇਰ ਅਲੋਏ ਬਿਲਕੁਲ ਹੋ ਜਾਊਗਾ ਭਾਈ, ਲੋਨ ਵੀ ਹੋ ਜਾਊਗਾ ਤੇ ਨਾਲੇ ਟਾਇਰ ਅਲੋਏ ਚੈੱਕ ਕਰਾ ਦਿਓ, ਬਿਲਕੁਲ ਨਵੇਂ ਪਏ ਆ ਕਾਰ ਦੇ।
ਕਰਾ ਦਈਏ ਲੋਨ ਪੂਰਾ? ਕਦੇ ਸੁਣਿਆ ਕਰੇਟਾ ਵੀ ਮਿੱਤਰੋ ਫੁੱਲ ਬਟਾ ਫੁੱਲ ਲੋਨ ਤੇ ਆ ਗੱਡੀ ਆਪਾਂ ਤੁਹਾਨੂੰ ਦਵਾ ਦਾਂਗੇ।
ਹਾਂਜੀ
ਜੀਪ ਮਿੱਤਰੋ, ਅਰੇ ਇਹੋ ਜਿਹੇ ਰੇਟ 'ਚ ਦੇ ਦਾਂਗੇ, ਮੈਂ ਕਹਿੰਦਾ ਸਵਾਦ ਲਿਆ ਦੀ ਅੱਜ।
ਬਿਲਕੁਲ ਭਾਈ, ਬਿਲਕੁਲ। ਦੋ ਹਜ਼ਾਰ ਸਤਾਰਾਂ ਮਾਡਲ।
ਮਾਡਲ।
ਮੇਨ ਗੱਲ ਕਿਆ ਹੈ ਭਾਈ, ਇਹ ਫੋਰ ਬਾਈ ਫੋਰ ਵਾਲਾ ਮਾਡਲ ਹੈ, ਮੈਨੂਅਲ ਡੀਜ਼ਲ ਦੇ ਵਿੱਚ, ਤੇ ਰੇਟ ਵੀ ਬੜਾ ਜਾਇਜ਼ ਹੈ, ਸਿਰਫ ਛੇ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਓਕੇ। ਲੈ ਵੀ ਫੋਰ ਬਾਈ ਫੋਰ ਮਿੰਨੀ ਐਸ ਯੂ ਵੀ ਛੇ ਲੱਖ ਪਚਾਸੀ, ਪੰਜਾਬ ਦਾ ਨੰਬਰ ਹੈ।
ਹਾਂ, ਪੰਜਾਬ ਦਾ ਨੰਬਰ ਜੀ।
ਇਸ ਤੋਂ ਬਾਅਦ ਆ ਗਈ ਮਿੱਤਰੋ ਵਰਨਾ ਫਲੂਇਡਿਕ ਸਿਲਵਰ ਕਲਰ, ਤੇ ਕੀ ਡਿਟੇਲ ਹੈ ਜੀ ਇਹਦੀ?
ਭਾਈ ਦੋ ਹਜ਼ਾਰ ਸਤਾਰਾਂ ਮਾਡਲ, ਪੈਟਰੋਲ ਦੀ, ਐਸ ਐਕਸ ਮਾਡਲ ਹੈ, ਸਾਰੇ ਫੀਚਰ ਹੈ ਕਾਰ ਦੇ ਵਿੱਚ, ਤੇ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਕਾਰ, ਪੈਟਰੋਲ ਮੈਨੂਅਲ,
ਹਾਂਜੀ। ਪੰਜ ਲੱਖ ਪਚਾਸੀ ਦੀ ਬਣ ਜੂਗੀ ਬਾਈ, ਦੋ ਹਜ਼ਾਰ ਸੋਲਾਂ ਕਿ ਸਤਾਰਾਂ?
ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ ਦੀ ਬਾਈ ਵਰਨਾ। ਤੇ ਇਹ ਡਬਲਯੂ ਆਰ ਵੀ ਜੀ ਸੀ
ਇਹ ਭਾਈ ਡਬਲਯੂ ਆਰ ਵੀ ਆ ਗਈ, top model with sunroof, Punjab number ਦੀ, ਪੱਕੇ ਨੰਬਰ ਦੀ ਕਾਰ ਹੈ ਜੀ।
ਦੋ ਹਜ਼ਾਰ
ਇਹ ਦੋ ਹਜ਼ਾਰ ਵੀਹ ਮਾਡਲ ਜੀ।
ਵੀਹ ਪੈਟਰੋਲ ਹਨਾ?
ਹਾਂਜੀ, ਵੀ ਨਹੀਂ, ਦੋ ਹਜ਼ਾਰ ਵੀਹ ਡੀਜ਼ਲ ਭਾਈ, ਡੀਜ਼ਲ ਟੌਪ ਮਾਡਲ ਗੱਡੀ ਜੀ, ਸਨਰੂਫ ਕੇ ਸਾਥ ਜੀ।
ਲਓ ਜੀ, ਦੋ ਹਜ਼ਾਰ ਵੀਹ ਹੈ, ਪੈਟਰੋਲ ਆ, ਡੀਜ਼ਲ ਵੇਰੀਐਂਟ ਦੇ ਨਾਲ। ਤੇ ਇਹ ਕਿੰਨੇ ਦੇ ਦਾਂਗੇ ਜੀ ਆਪਾਂ?
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਜੀ।
ਲਓ ਜੀ, ਛੇ ਲੱਖ ਪੰਤਾਲੀ ਕੀਆ ਦੀ ਸੈਲਟੋਸ ਸੀ,
ਯਾਰ ਵੀਹ ਮਾਡਲ ਮੈਨੂਅਲ ਪੈਟਰੋਲ ਭਾਜੀ ਤੇ
ਮੈਨੂਅਲ ਪੈਟਰੋਲ ਵੇਰੀਐਂਟ ਆ ਬਾਈ, ਇਹ ਚੀਜ਼ ਧਿਆਨ ਕਰ ਲਓ, ਦੋ ਹਜ਼ਾਰ ਵੀਹ ਪੈਟਰੋਲ ਵੇਰੀਐਂਟ ਆ।
ਹਾਂਜੀ, ਸਨਰੂਫ ਵਗੈਰਾ, ਅਲੋਏ, ਸਾਰੇ ਫੀਚਰ ਅਵੇਲੇਬਲ ਹੈ ਜੀ, ਤੇ ਰੇਟ ਵੀ ਬੜਾ ਜਾਇਜ਼ ਹੈ ਜੀ, ਸਿਰਫ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਮਿਲ ਜੇਗੀ।
ਓਕੇ ਜੀ। ਸੱਤ ਲੱਖ ਪਚਾਨਵੇਂ ਦੀ।
ਹਾਂਜੀ।
ਆਹ ਕੀ ਲਿਆਂਦਾ ਵੀਰੇ ਜੈਜ਼?
ਇਹ ਭਾਈ ਲੈ ਕੇ ਆਏ ਆ ਹੋਂਡਾ ਦੀ ਜੈਜ਼, ਤੇ ਜਾਇਜ਼ ਰੇਟ ਤੇ ਹੈ ਜੀ ਗੱਡੀ,
ਉਤੋਂ ਮਿੱਤਰੋ ਆਟੋਮੈਟਿਕ ਹੈ ਇਹ,
ਆਟੋਮੈਟਿਕ ਭਾਈ, ਬੜੀ ਲਿਮਿਟਿਡ ਅਵੇਲੇਬਲ ਹੈ ਕਾਰ ਇਹ।
ਬਹੁਤ ਘੱਟ ਆ ਬਈ, ਕਿਸੇ ਆਪਣੇ ਭਰਾ ਨੇ ਛੋਟੀ ਕਾਰ ਆ ਆਟੋਮੈਟਿਕ, ਤੀਜੀ ਚੀਜ਼ ਸਭ ਤੋਂ ਘੱਟ ਪੈਸੇ ਲਾਉਣੇ ਆ, ਆ ਆ ਗੱਡੀ ਲੈ ਜਾਓ।
ਬਿਲਕੁਲ। ਮਾਡਲ ਆਪਾਂ ਨੂੰ ਮਿਲ ਜੇਗਾ ਸਤਾਰਾਂ ਮਾਡਲ ਜੀ, ਆਟੋਮੈਟਿਕ ਪੈਟਰੋਲ ਦੇ ਵਿੱਚ।
ਹਾਂਜੀ।
ਇਹ ਆਪਾਂ ਨੂੰ ਮਿਲ ਸਿਰਫ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਜੀ।
ਠੀਕ ਹੈ। ਲੈ ਬਈ ਤਿੰਨ ਲੱਖ ਨੱਬੇ ਦੀ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਸਤਾਰਾਂ ਮਾਡਲ ਦੀ ਕਾਰ ਆ।
ਹਾਂਜੀ ਭਾਈ, ਸਤਾਰਾਂ ਮਾਡਲ ਕਾਰ।
ਤੇ ਆ ਵੀ ਸੈਲਟੋਸ ਸਹੀ।
ਇਹ ਭਾਜੀ ਸੈਲਟੋਸ ਆ ਗਈ ਦੁਬਾਰਾ ਸੇ, ਮੈਨੂਅਲ ਪੈਟਰੋਲ ਤੇ ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਜੀ।
ਹਾਂਜੀ।
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਸਾਢੇ ਸੱਤ ਲੱਖ ਰੁਪਏ ਦੀ ਕਾਰ।
ਸਾਢੇ ਸੱਤ ਲੱਖ ਰੁਪਏ ਦੀ ਉੱਨੀ ਪੈਟਰੋਲ।
ਹਾਂਜੀ।
ਤੇ ਆ ਗਈ ਜੀ ਕਰੇਟਾ।
ਕਰੇਟਾ ਆ ਗਈ ਭਾਈ ਦੋ ਹਜ਼ਾਰ ਤੇਈ ਮਾਡਲ ਜੀ, ਗੱਡੀ ਚਲੀ ਸਿਰਫ ਤੇਤੀ ਹਜ਼ਾਰ ਕਿਲੋਮੀਟਰ, ਠੀਕ ਹੈ ਜੀ, ਤੇ ਆਪਣਾ ਪੈਟਰੋਲ ਮੈਨੂਅਲ ਜੀ, ਤੇ ਆਪਾਂ ਨੂੰ ਮਿਲ ਜੇਗੀ ਆਪਣੇ ਲਈ ਸਿਰਫ ਸਾਢੇ ਦਸ ਲੱਖ ਰੁਪਏ ਦੀ ਕਾਰ।
ਹਾਂਜੀ। ਇੱਥੇ ਰੱਖ ਹੁਣ ਹੈ ਨਾ ਸਵਾਦ ਆ। ਹਾਂਜੀ। ਸਾਢੇ ਦਸ ਲੱਖ ਰੁਪਏ ਦੀ ਕਾਰ ਬਾਈ, ਸਿਰਫ ਤੇਤੀ ਹਜ਼ਾਰ ਚੱਲੀ ਹੋਈ ਹੈ ਔਨ ਰਿਕਾਰਡ।
ਤੇ ਆ ਗਈ ਜੀ ਆਪਣੀ
ਨੈਕਸਟ ਆ ਗਈ ਭਾਈ ਆਪਣਾ ਦੋ ਹਜ਼ਾਰ ਬਾਈ ਮਾਡਲ ਐਮ ਜੀ ਜੀ ਹੈਕਟਰ ਜੀ।
ਐਮ ਜੀ ਹੈਕਟਰ ਦੋ ਹਜ਼ਾਰ ਬਾਈ,
ਐਮ ਜੀ ਬਾਈ ਮਾਡਲ, ਪੈਟਰੋਲ ਜੀ।
ਪੈਟਰੋਲ ਵੇਰੀਐਂਟ।
ਸਨਰੂਫ ਵਗੈਰਾ ਅਵੇਲੇਬਲ ਹੈ ਔਰ ਰੇਟ ਇਹਦਾ ਵੀ ਬੜਾ ਜਾਇਜ਼ ਹੈ ਭਾਈ।
ਹਾਂਜੀ ਹਾਂਜੀ
इस पे भी आपका मे भी अगर प्रोफाइल ਵਧੀਆ है, क्या पता आपका फुल बटा फुल लोन भी हो जाए जी।
ਲਓ ਮੇਰੇ ਵੀਰ, ਕਿਸੇ ਦੀ ਪ੍ਰੋਫਾਈਲ ਚੰਗੀ ਆ, ਤੁਹਾਨੂੰ ਪਤਾ ਹੈ ਯਾਰ, ਤੁਹਾਡਾ ਸਿਬਲ ਸਕੋਰ, ਟਰੈਕ ਸਾਰਾ ਕੁਝ ਸਹੀ ਹੈ। ਆ ਸੱਤ ਸੀਟਰ, ਸੱਤ ਸੀਟਰ ਇੱਕ ਪੰਜ ਸੀਟਰ, ਪੰਜ ਸੀਟਰ ਗੱਡੀ ਫੁੱਲ ਬਟਾ ਫੁੱਲ ਲੋਨ ਤੇ ਚੁਕਾ ਦਾਂਗੇ।
ਨਹੀਂ, ਇਹ ਪੰਜ ਸੀਟਰ ਵਾਲੇ।
ਜੇ ਕਿਸੇ ਭਰਾ ਨੇ ਕੈਸ਼ ਲੈ ਕੇ ਕਿੰਨੇ ਚ ਦੇ ਦਾਂਗੇ ਜੀ ਆਪਾਂ ਇਹ?
ਇਹ ਭਾਈ ਸਿਰਫ ਸਾਢੇ ਦਸ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਾਢੇ ਦਸ ਲੱਖ ਰੁਪਏ ਦੀ। ਕਿਸੇ ਨੇ ਲੋਨ ਕਰਾਉਣਾ ਤਾਂ ਪ੍ਰੋਫਾਈਲ ਘੈਂਟ ਹੈ, ਫੁੱਲ ਬਟਾ ਫੁੱਲ ਲੋਨ ਕਰਾ ਦਾਂਗੇ। ਹੁਣ ਆਪਾਂ ਉਧਰਲੇ ਪਾਸੇ ਚੱਲਦੇ ਆਂ ਵੀਰੇ, ਆ ਜਾਓ। ਤੇ ਆਪਣੇ ਕੋਲ ਆ ਗਈ ਆਈ ਟੈਨ ਮਿੱਤਰੋ, ਨਵੀਂ ਸ਼ੇਪ, ਤੇ ਸਭ ਤੋਂ ਖਾਸ ਗੱਲ ਕੀ ਹੈ, ਛੋਟੀ ਕਾਰ, ਆਟੋਮੈਟਿਕ ਹੈ।
ਬਿਲਕੁਲ ਭਾਈ।
ਲਓ ਬਾਈ, ਮਾਡਲ ਕੀ ਹੈ ਵੀਰੇ ਦਾ?
ਭਾਈ, ਦੋ ਹਜ਼ਾਰ ਇੱਕੀ ਮਾਡਲ ਕਾਰ ਹੈ ਜੀ।
ਇੱਕੀ ਮਾਡਲ ਜੀ।
ਠੀਕ ਹੈ ਜੀ, ਪੰਜਾਬ ਨੰਬਰ ਦੀ ਕਾਰ ਹੈ, ਆਟੋਮੈਟਿਕ ਹੈ, ਬਹੁਤ ਜ਼ਿਆਦਾ ਗੱਡੀ ਦੀ ਡਿਮਾਂਡ ਹੈ ਭਾਈ ਮਾਰਕੀਟ ਦੇ ਵਿੱਚ।
ਹੈਗੀ ਹੈ ਜੀ।
ਠੀਕ ਹੈ ਜੀ, ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਜੀ।
ਭਾਈ ਪੰਜ ਲੱਖ ਪੰਤਾਲੀ ਹਜ਼ਾਰ ਦੀ ਦੋ ਹਜ਼ਾਰ ਇੱਕੀ ਮਾਡਲ।
ਹਾਂਜੀ।
ਤੇ ਆ ਗਈ ਆਪਣੇ ਕੋਲ ਟਾਟਾ ਨੈਕਸੋਨ ਪੈਟਰੋਲ ਮੈਨੂਅਲ।
ਪੈਟਰੋਲ ਮੈਨੂਅਲ ਜੀ, ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਹਾਂਜੀ,
ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਜੀ।
ਪੰਜ ਲੱਖ ਪੰਦਰਾਂ, ਦੋ ਹਜ਼ਾਰ ਉੱਨੀ ਮਾਡਲ ਦੀ।
ਉੱਨੀ ਮਾਡਲ, ਪੈਟਰੋਲ ਮੈਨੂਅਲ ਜੀ।
ਤੇ ਆਟੋਮੈਟਿਕ ਆ ਗਈ ਮਿੱਤਰੋ ਕੀਆ ਵਾਲਿਆਂ ਦੀ ਸੈਲਟੋਸ, ਉੱਤੋਂ ਡੀਜ਼ਲ ਹੈ, ਉੱਤੋਂ ਆਟੋਮੈਟਿਕ ਹੈ।
ਹਾਂਜੀ ਭਾਜੀ। ਆਟੋਮੈਟਿਕ ਹੈ, ਉੱਨੀ ਮਾਡਲ ਹੈ, ਵਧੀਆ ਕਾਰ ਹੈ ਜੀ।
ਠੀਕ ਹੈ ਜੀ।
ਤੇ ਰੇਟ ਵੀ ਬੜਾ ਜਾਇਜ਼ ਹੈ ਜੀ ਇਹਦਾ, ਸਿਰਫ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਕਾਰ ਜੀ।
ਸੱਤ ਲੱਖ ਪਚਾਸੀ ਦੀ ਆ ਬਣ ਜੂ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਗਈ Chandigarh ਨੰਬਰ ਦੀ ਵੈਗਨਾਰ,
ਨੈਕਸਟ ਭਾਈ ਵੈਗਨਾਰ, ਔਰ ਇਹ ਵੀ ਗੱਡੀ ਆਟੋਮੈਟਿਕ ਹੈ ਜੀ।
ਇਹ ਵੀ ਮਿੱਤਰੋ ਆਟੋਮੈਟਿਕ ਹੈ। ਲਓ ਬਈ।
ਦੋ ਹਜ਼ਾਰ ਇੱਕੀ model, V X I petrol automatic, ਵਧੀਆ ਗੱਡੀ ਹੈ ਜੀ।
ਠੀਕ ਹੈ ਜੀ।
ਤੇ ਨੰਬਰ ਵੀ ਇਹਦਾ ਆ ਗਿਆ ਆਪਣਾ Chandigarh ਦਾ, ਫਸਟ ਓਨਰ ਕਾਰ ਹੈ, ਪੰਜਾਹ ਸੱਠ ਦੇ ਆਸ-ਪਾਸ ਚੱਲੀ ਹੈ ਜੀ। ਇਹ ਆਪਾਂ ਨੂੰ ਮਿਲ ਜੇਗੀ ਸਿਰਫ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ ਜੀ।
ਚਾਰ ਲੱਖ ਪਚੱਤਰ ਦੀ ਵੈਗਨਾਰ। ਲਓ ਜੀ, ਬਰਾਬਰ ਦਾ ਆਪਸ ਚ ਕੰਪੀਟੀਸ਼ਨ ਕਰਾਈ ਜਾਂਦੇ ਹੋ ਹੈਂ।
ਬਿਲਕੁਲ ਭਾਜੀ, ਬਿਲਕੁਲ। ਆ ਵੀ ਆਟੋਮੈਟਿਕ ਹੈ, ਆ ਵੀ ਆਟੋਮੈਟਿਕ ਹੈ, ਡੀਜ਼ਲ ਵੀ ਹੈ, ਪੈਟਰੋਲ ਵੀ ਹੈ, ਜਿਹੜੀ ਮਰਜ਼ੀ ਲਓ।
ਸਿਡਾਨ ਕਾਰਾਂ ਦੀ ਜਿਹੜੀ ਸਭ ਤੋਂ ਜ਼ਿਆਦਾ ਮਤਲਬ ਹੈ, ਮੰਨ ਕੇ ਚੱਲੋ ਵੀ ਵੱਧ ਚੋਇਸ ਲੋਕ ਜਾਂਦੇ ਨੇ, ਵਰਨਾ ਫਲੂਡਿਕ ਆ ਖੜੀ ਹੈ, ਹੋਂਡਾ ਸਿਟੀ ਆ ਖੜੀ ਹੈ, ਦੋਨਾਂ 'ਚ ਜਿਹੜੀ ਤੁਹਾਨੂੰ ਫਿੱਟ ਬੈਠੂਗੀ ਉਹ ਲੈ ਜਾਓ।
ਹਾਂਜੀ, ਬਿਲਕੁਲ ਜੀ।
ਕਾਲੇ ਰੰਗ ਦੀ ਵਰਨਾ ਫਲੂਡਿਕ ਪੇਡ ਨੰਬਰ ਨਾਲ ਹੈ, ਜ਼ੀਰੋ ਅਠਾਸੀ ਜ਼ੀਰੋ। ਮਾਡਲ ਕਿੰਨਾ ਜੀ ਇਹਦਾ?
ਹਾਂਜੀ ਭਾਜੀ। ਭਾਈ, ਦੋ ਹਜ਼ਾਰ ਉੱਨੀ ਮਾਡਲ, ਐਸ ਐਕਸ ਮਾਡਲ ਹੈ ਜੀ, ਸਨਰੂਫ ਵਗੈਰਾ, ਡੀਜ਼ਲ, ਆਟੋਮੈਟਿਕ, ਸਾਰੇ ਫੀਚਰ ਅਵੇਲੇਬਲ ਹੈ, ਨਾਲ ਨੰਬਰ ਵੀ ਪੰਜਾਬ ਆ ਗਿਆ ਜੀ।
ਡੀਜ਼ਲ ਹੈ ਮਿੱਤਰੋ, ਸਭ ਤੋਂ ਖਾਸ ਗੱਲ ਆਟੋਮੈਟਿਕ, ਕਲਰ ਬਲੈਕ ਆ ਗਿਆ।
ਹਾਂਜੀ।
ਪੈਸੇ ਜੀ ਇਹਦੇ?
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਨੌ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਜੀ।
ਸਵਾ ਨੌ ਲੱਖ ਰੁਪਏ ਦੀ। ਸਿਟੀ ਜੀ?
ਇਹ ਸਿਟੀ ਆ ਗਈ ਜੀ, ਦੋ ਹਜ਼ਾਰ ਬਾਈ ਮਾਡਲ, ਪੈਟਰੋਲ ਆਟੋਮੈਟਿਕ ਜੀ ਕਾਰ।
ਪੈਟਰੋਲ ਹੈ, ਆਟੋਮੈਟਿਕ ਹੈ, ਦੋ ਹਜ਼ਾਰ ਬਾਈ ਦਾ ਮਾਡਲ ਆ ਬਾਈ ਜਿਹੜੀ ਆ ਤੁਸੀਂ ਹੋਂਡਾ ਸਿਟੀ ਦੇਖ ਰਹੇ ਹੋ।
ਹਾਂਜੀ।
ਤੇ ਇਹ ਕਿੰਨੇ ਚ ਬਣ ਜੂ ਜੀ?
ਤੇ ਵੇਰੀਐਂਟ ਵੀ ਭਾਜੀ ਆਪਣਾ ਇਹ ਵੀ ਆ ਗਿਆ, ਜਿਹਦੇ 'ਚ ਆਪਾਂ ਨੂੰ ਸਨਰੂਫ ਵਗੈਰਾ ਸਾਰਾ ਫੀਚਰ ਆ ਜਾਊਗਾ ਜੀ।
ਠੀਕ ਹੈ ਜੀ। ਕਿੰਨੇ?
ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਸਾਢੇ ਨੌ ਲੱਖ ਰੁਪਏ ਦੀ ਕਾਰ।
ਲਓ ਜੀ, ਸਾਢੇ ਨੌ ਲੱਖ ਰੁਪਏ ਦੀ ਆ ਬਣ ਜੂ। ਲਓ ਵੀ ਮਿੱਤਰੋ, ਗੱਡੀਆਂ ਹਾਲੇ ਬਾਹਰ ਵੀ ਖੜੀਆਂ ਨੇ, ਆਪਾਂ ਵੀ ਤੁਹਾਨੂੰ। ਮਾਰੂਤੀ ਸੁਜ਼ੂਕੀ ਦੀ ਸਵਿਫਟ ਆ ਗਈ ਮਿੱਤਰੋ, ਕਲਰ ਸਿਲਵਰ, ਤੇ ਮਿੱਤਰੋ ਜਮੀ ਨਵੀਂ ਕਾਰ ਖੜੀ ਕਰਤੀ।
ਬਿਲਕੁਲ ਭਾਜੀ।
ਦੋ ਹਜ਼ਾਰ ਬਾਈ ਮਾਡਲ ਸਵਿਫਟ V X I ਭਾਜੀ, ਤੇ ਬਾਈ ਮਾਡਲ ਹੈ ਤੇ ਗੱਡੀ ਚੱਲੀ ਹੈ ਸਿਰਫ ਅਠੱਤੀ ਹਜ਼ਾਰ ਕਾਰ।
ਪੈਟਰੋਲ ਹੈ, ਬਾਈ ਮਾਡਲ ਹੈ, ਸਿਰਫ ਅਠੱਤੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਬਾਈ, ਪੈਟਰੋਲ ਵੇਰੀਐਂਟ ਦੇ ਨਾਲ, ਜਮੀ ਨਵੀਂ ਕਾਰ ਹੈ ਮਿੱਤਰੋ। ਤੇ ਇਹਦੇ ਪੈਸੇ ਕਿੰਨੇ ਹੋਣਗੇ ਜੀ?
ਬਿਲਕੁਲ ਨਵੀਂ ਕਾਰ ਹੈ ਬਾਈ। ਇਹ ਆਪਾਂ ਨੂੰ ਮਿਲ ਜੇਗੀ ਸਿਰਫ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਜੀ।
ਪੰਜ ਲੱਖ ਪਚਾਨਵੇਂ ਦੀ ਆ ਬਣ ਜੂਗੀ। ਤੇ ਆਹ ਖੜੀ ਹੈ ਆਪਣੇ ਕੋਲ ਵਰਨਾ ਫਲੂਡਿਕ, ਇਹਦੀ ਕੀ ਡਿਟੇਲ ਹੈ ਜੀ?
ਵਰਨਾ ਭਾਜੀ, ਇਹ ਭਾਈ ਐਸ ਐਕਸ ਆਪਸ਼ਨਲ ਵਾਲਾ ਮਾਡਲ ਹੈ, ਜਿਸਮੇਂ ਵੈਂਟੀਲੇਟਡ ਸੀਟਸ ਆਂਦੀ ਹੈ ਜੀ।
ਅੱਛਾ ਜੀ, ਉਹ ਗਰਮੀਆਂ 'ਚ ਕਹਿੰਦੇ ਸੀਟਾਂ ਦੇ ਵਿੱਚੋਂ ਵੀ ਏਸੀ ਹੈ।
ਦੋ ਬਸ ਹਾਂ ਬਿਲਕੁਲ ਭਾਜੀ। ਦੋ ਹਜ਼ਾਰ ਅਠਾਰਾਂ ਮਾਡਲ, ਟੌਪ ਮਾਡਲ, ਸਨਰੂਫ ਵਗੈਰਾ ਆਲ ਫੀਚਰ ਅਵੇਲੇਬਲ ਹੈ ਕਾਰ ਮੇਂ।
ਹਾਂਜੀ,
ਤੇ ਆਪਾਂ ਨੂੰ ਮਿਲ ਜੇਗੀ ਸਿਰਫ ਅੱਠ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਕਾਰ ਜੀ।
ਅੱਠ ਲੱਖ ਪੈਂਹਠ ਦੀ।
ਹਾਂਜੀ, ਇਹ ਸਵਿਫਟ ਆ ਗਈ ਭਾਈ ਦੋ ਹਜ਼ਾਰ ਬਾਈ ਮਾਡਲ।
ਤੇ ਆਹ ਸਵਿਫਟ ਜੀ? ਹਾਂਜੀ,
ਇਹ ਆ ਗਈ ਭਾਈ ਦੁਬਾਰਾ ਸੇ ਆਟੋਮੈਟਿਕ ਕਾਰ ਜੀ, ਪੈਟਰੋਲ ਦੇ ਵਿੱਚ।
ਆਟੋਮੈਟਿਕ ਪੈਟਰੋਲ ਆਟੋਮੈਟਿਕ ਸਵਿਫਟ।
ਦੋ ਹਾਂਜੀ
ਕੋਈ ਭਰਾ ਕਹਿੰਦਾ ਕਿ ਯਾਰ ਸਵਿਫਟ ਵੀ ਆਟੋਮੈਟਿਕ, ਤੇ ਆਹ ਖੜੀ ਹੈ ਬਾਈ। ਤੇ ਦੋ ਹਜ਼ਾਰ ਬਾਈ
ਦੋ ਹਜ਼ਾਰ ਬਾਈ ਮਾਡਲ ਭਾਈ, ਇਹ ਆਪਾਂ ਨੂੰ ਮਿਲ ਜੇਗੀ ਸਿਰਫ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਦੀ ਕਾਰ।
ਇਹ ਬਣ ਜੂਗੀ ਛੇ ਲੱਖ ਪੰਤਾਲੀ। ਫੋਰਡ ਇਕੋ ਸਪੋਰਟ ਜੀ।
ਇਹ ਭਾਈ ਦੋ ਹਜ਼ਾਰ ਸੋਲਾਂ ਮਾਡਲ ਹੈ, ਬੜਾ ਹੈਵੀ ਪ੍ਰੋਡਕਟ ਹੈ। ਇਹ ਗੱਡੀ ਜੋ ਤੁਸੀਂ ਚਲਾ ਲੋਗੇ ਮਜ਼ਾ ਆ ਜਾਊਗਾ, ਹੈਵੀ ਤੇ ਸਟਰੋਂਗ ਵਧੀਆ ਕਾਰ ਹੈ ਜੀ।
ਠੀਕ ਹੈ ਜੀ।
ਡੀਜ਼ਲ ਦੀ ਐਵਰੇਜ ਬੜੀ ਸੋਹਣੀ ਹੈ ਕਾਰ ਦੀ। ਇਹ ਆਪਾਂ ਨੂੰ ਸਿਰਫ ਮਿਲ ਜੇਗੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਕਾਰ, ਸੋਲਾਂ ਮਾਡਲ ਗੱਡੀ।
ਸੋਲਾਂ ਮਾਡਲ ਤਿੰਨ ਲੱਖ ਪਚਾਸੀ ਹਜ਼ਾਰ ਦੀ ਲੈ ਜਾਓ ਭਰਾ ਕੋਲੋਂ। ਲੋਨ ਹੋ ਜਾਊਗਾ?
ਲੋਨ ਵੀ ਕਰਾ ਦਾਂਗੇ ਭਾਈ ਇਸਮੇਂ, ਅਰਾਊਂਡ ਇਹ ਮੰਨ ਕੇ ਸੱਤਰ ਅੱਸੀ ਪਰਸੈਂਟ ਆਪਣਾ ਲੋਨ ਵੀ ਹੋ ਜਾਊਗਾ ਜੀ।
ਲੋਨ ਵੀ ਕਰਾ ਦਾਂਗੇ ਬਾਈ। ਆਈ ਟਵੰਟੀ ਜੀ,
ਨੈਕਸਟ ਭਾਈ ਆਪਣੇ ਲਈ ਲਿਆਇਆ ਆਈ ਟਵੰਟੀ ਦੋ ਹਜ਼ਾਰ ਵੀਹ ਮਾਡਲ, ਉਹ ਵੀ ਡੀਜ਼ਲ ਦੇ ਵਿੱਚ ਭਾਈ, new diesel new shape ਭਾਜੀ।
ਵੀਹ model diesel, ਪੰਜਾਬ ਨੰਬਰ ਦੀ ਕਾਰ ਹੈ,
ਇਹ ਮਿਲਦੀ ਹਾਂਜੀ ਪੰਜਾਬ ਨੰਬਰ ਦੀ ਕਾਰ ਹੈ, ਪੱਕੇ ਨੰਬਰ ਦੀ ਕਾਰ ਹੈ ਤੇ ਰੇਟ ਵੀ ਬੜਾ ਪੱਕਾ ਹੈ ਭਾਈ, ਵਧੀਆ ਜਿਹਾ ਰੇਟ ਹੈ ਜੀ। ਸਿਰਫ ਆਪਾਂ ਨੂੰ ਮਿਲ ਜੇਗੀ ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ।
ਪੰਜ ਲੱਖ ਪਚੱਤਰ ਦੀ ਬਣ ਜੂ ਬਈ ਆਹ।
ਹਾਂ, ਇਨੋਵਾ ਆ ਗਈ ਭਾਈ ਦੋ ਹਜ਼ਾਰ ਆਪਣਾ ਚੌਦਾਂ ਮਾਡਲ ਕਾਰ ਹੈ ਜੀ, ਡੀਜ਼ਲ ਦੀ ਮੈਨੂਅਲ।
ਇਨੋਵਾ ਜੀ? ਹਾਂਜੀ,
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਸਾਢੇ ਪੰਜ ਲੱਖ ਰੁਪਏ ਦੀ।
ਸਾਢੇ ਪੰਜ ਲੱਖ ਰੁਪਏ ਦੀ, ਦੋ ਹਜ਼ਾਰ ਚੌਦਾਂ ਮਾਡਲ।
ਹਾਂਜੀ ਭਾਈ।
ਬਲੈਨੋ ਜੀ?
ਬਲੀਨੋ ਭਾਈ ਦੋ ਹਜ਼ਾਰ ਸਤਾਰਾਂ ਮਾਡਲ, ਡੀਜ਼ਲ ਦੀ ਕਾਰ ਹੈ, ਮੈਨੂਅਲ ਟਰਾਂਸਮਿਸ਼ਨ ਹੈ ਜੀ, Chandigarh ਦਾ ਨੰਬਰ ਹੈ ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ ਜੀ।
ਹਾਂਜੀ, ਲਓ ਜੀ, ਚਾਰ ਲੱਖ ਪਚੱਤਰ ਦੀ ਆਹ ਹੁੰਡਾਈ ਦੀ ਅਲਕਾਜ਼ਾਰ, ਪੀ ਬੀ ਗਿਆਰਾਂ, ਆਪਣੇ ਪਟਿਆਲੇ ਦਾ ਨੰਬਰ ਆ ਗਿਆ ਮਿੱਤਰੋ। ਤੇ ਦੱਸੋ ਜੀ ਕਈ ਮਾਡਲ ਡਿਟੇਲ ਕੀ ਇਹਦੀ?
ਦੋ ਹਜ਼ਾਰ ਇੱਕੀ ਮਾਡਲ ਹੈ, ਐਸ ਐਕਸ ਵੇਰੀਐਂਟ ਹੈ ਭਾਈ, ਆਲ ਫੀਚਰ इसमें भी ਅਵੇਲੇਬਲ ਹੈ, push button, alloys, sunroof, moonroof, all ਚੀਜ਼ ਅਵੇਲੇਬਲ ਹੈ ਕਾਰ ਮੇਂ ਭਾਜੀ।
ਠੀਕ ਹੈ ਜੀ।
ਤੇ ਇਹ ਆਪਾਂ ਨੂੰ ਮਿਲ ਜੇਗੀ ਸਿਰਫ ਸਵਾ ਗਿਆਰਾਂ ਲੱਖ ਰੁਪਏ ਦੀ ਕਾਰ ਜੀ।
ਗਿਆਰਾਂ ਲੱਖ ਪੱਚੀ ਹਜ਼ਾਰ ਦੀ ਬਣ ਜੂਗੀ। ਤੇ ਸਵਿਫਟ ਜੀ?
ਹਾਂ, ਸਵਿਫਟ ਆ ਗਈ ਭਾਈ ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ ਦੀ ਕਾਰ ਹੈ ਜੀ, ਫਸਟ ਓਨਰ ਕਾਰ ਹੈ, Chandigarh ਦਾ ਨੰਬਰ ਹੈ।
ਹਾਂਜੀ,
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਕਾਰ ਜੀ, ਪੰਦਰਾਂ ਮਾਡਲ ਕਾਰ ਜੀ।
ਪੰਦਰਾਂ ਮਾਡਲ। ਕਿਉਂ ਕਰਾਉਂਗੇ ਰੌਲਾ ਪਵਾਉਂਗੇ?
ਜੇ ਲੋਨ ਕਹੋਗੇ, ਲੋਨ ਇਸ 'ਤੇ ਵੀ ਆਪਾਂ ਸੱਤਰ ਅੱਸੀ ਪਰਸੈਂਟ ਲੋਨ ਵੀ ਕਰਾ ਦਾਂਗੇ ਇਸ 'ਤੇ।
ਪੰਦਰਾਂ ਮਾਡਲ ਦੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਲੈ ਜਾਓ ਭਰਾ ਕੋਲੋਂ।
ਪੱਚੀ ਹਜ਼ਾਰ ਰੁਪਏ।
ਤੇ ਆ ਟਾਟਾ ਵਾਲਾਂ ਦੀ ਜੀ?
ਟਾਟਾ ਦੀ ਭਾਈ ਇਹ ਨੈਕਸੋਨ ਆ ਗਈ ਹੈ ਦੋ ਹਜ਼ਾਰ ਉੱਨੀ ਮਾਡਲ, ਪੈਟਰੋਲ ਦੀ ਮੈਨੂਅਲ।
ਹਾਂਜੀ,
ਇਹ ਆਪਾਂ ਨੂੰ ਮਿਲ ਜੇਗੀ ਸਿਰਫ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ ਜੀ।
ਲੈ ਜੀ, ਚਾਰ ਲੱਖ ਪਚੱਤਰ ਦੀ ਆ ਬਣ ਜੂ। ਤੇ ਟਿਆਗੋ ਜੀ?
ਟਿਆਗੋ ਆ ਗਈ ਭਾਈ ਦੋ ਹਜ਼ਾਰ ਸਤਾਰਾਂ ਮਾਡਲ, ਮੈਨੂਅਲ, ਪੈਟਰੋਲ ਦੇ ਵਿੱਚ ਤੇ ਨੰਬਰ ਵੀ ਇਹਦਾ ਪੰਜਾਬ ਦਾ ਆ ਗਿਆ ਜੀ, ਪੀ ਬੀ ਪੈਂਹਠ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਆਪਾਂ ਨੂੰ ਮਿਲ ਜੇਗੀ ਸਿਰਫ ਦੋ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ ਕਾਰ, ਸਤਾਰਾਂ ਮਾਡਲ ਗੱਡੀ ਜੀ।
ਬਿਲਕੁਲ ਜੀ।
ਕਮਾਲ ਨਹੀਂ ਕਰ ਰਿਹਾ? ਸਤਾਰਾਂ ਮਾਡਲ ਦੀ ਕਾਰ ਦੋ ਲੱਖ ਪਚੱਤਰ ਹਜ਼ਾਰ ਰੁਪਏ ਦੀ ਲੈ ਜਾਓ। ਹੁਣ ਕਈ ਭਰਾ ਕਹਿਣਗੇ ਲੋਨ ਤਿੰਨ ਲੱਖ ਦਾ ਕਰਾ ਦਾਂਗੇ।
ਬਿਲਕੁਲ।
ਕਰਾ ਦਾਂਗੇ?
ਬਿਲਕੁਲ ਹੋ ਜਾਏਗਾ ਭਾਈ।
ਪੱਚੀ ਹਜ਼ਾਰ ਨਾਲ ਦੇ ਦਾਂਗੇ। ਹੋਰ ਦੱਸੋ ਬਾਈ। ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਚੱਲ ਰਹੇ ਨੇ। ਬਾਕੀ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿਵੇਂ ਲੱਗੀ। ਬਾਕੀ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।